ਅੱਜ ਸਾਨੂੰ ਇਹ ਇਤਲਾਹ ਮਿਲੀ ਸੀਗੀ ਕਿ ਗੁਰਦਿਆਲ ਸਿੰਘ ਅ, ਪੁੱਤਰ ਸੋਹਣ ਸਿੰਘ, ਜਿਹੜਾ ਬੋਪਾਰਾਏ ਬਾਜ ਸਿੰਘ ਦਾ ਰਹਿਣ ਵਾਲਾ, ਕਿ ਇਹਨੇ ਆਪਣੇ ਜਿਹੜਾ ਘਰ ਦੇ ਵਿੱਚ ਆਪਣੀ ਲੜਕੀ ਸੁਖਵੀਰ ਕੌਰ ਤੇ ਇੱਕ ਜੋਬਨ ਸਿੰਘ ਪੁੱਤਰ ਲਖਵਿੰਦਰ ਸਿੰਘ, ਜੋ ਪਿੰਡ ਕਾਕੜ ਦਾ ਰਹਿਣ ਵਾਲਾ, ਉਹਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜੀ ਆ ਉਹ ਹੱਤਿਆ ਕਰ ਦਿੱਤੀ ਹੈ। ਤੇ ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਆ ਉਹ ਤਫਤੀਸ਼ ਅਮਲ ਵਿੱਚ ਲਿਆਂਦੀ ਆ। ਤੇ ਦੌਰਾਨੇ ਤਫਤੀਸ਼ ਜਿਹੜਾ ਵਾ ਉਹ ਜਿਹੜਾ ਮੁਕੱਦਮਾ ਦਾ ਦੋਸ਼ੀ ਆ, ਉਹਨੂੰ ਅਸੀਂ ਗ੍ਰਿਫਤਾਰ ਵੀ ਕਰ ਚੁੱਕੇ ਆ। ਅੱਗੇ ਉਹਦੇ ਕੋਲ ਫਰਦਰ ਜਿਹੜਾ ਅ, ਮੁਕੱਦਮੇ ਦੇ ਵਿੱਚ ਜਿਹੜਾ ਵੈਪਨ ਉਹਨੇ ਵਰਤਿਆ ਵਾ, ਉਹਦੀ ਅਸੀਂ ਰਿਕਵਰੀ ਕਰਨੀ ਹੈ। ਤੇ ਰੰਜਿਸ਼ ਇਹਦੀ ਇਹ ਸੀਗੀ ਕਿ ਇਹਦੀ ਇਹਨੂੰ ਆਪਣੇ ਜਿਹੜੀ ਇਹਦੀ ਲੜਕੀ ਆ ਸੁਖਵੀਰ ਕੌਰ, ਉਹ ਆਪਣੇ ਜੋਬਨ ਦੇ ਅ, ਜਿਹੜਾ ਮੁੰਡਾ ਕਾਕੜ ਦਾ ਰਹਿਣ ਵਾਲਾ ਆ ਜੋਬਨ ਸਿੰਘ, ਉਹਦੇ ਆਪਣੇ ਹੈਗਾ ਉਹਦੇ ਨਾਲ ਇਹਦੇ ਪ੍ਰੇਮ ਸੰਬੰਧ ਸੀਗੇ ਤੇ ਉਸੇ ਅ, ਵਜ੍ਹਾ ਦੇ ਵਿੱਚ ਜਿਹੜਾ ਵਾ ਇਹਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ।
ਸਰ, ਇਹਨਾਂ ਦਾ ਵਿਆਹ ਹੋਇਆ ਸੀ?
ਅ, ਇਹ ਗੱਲ ਅਜੇ ਕੋਈ ਸਾਹਮਣੇ ਨਹੀਂ ਆਈ, ਇਹ ਤਫਤੀਸ਼ ਦੇ ਦੌਰਾਨ ਜਿਹੜਾ ਵਾ ਇਹ ਪਤਾ ਲੱਗੂਗਾ, ਪਰ ਇਹਨਾਂ ਦੋਨਾਂ ਦੇ ਆਪਸ ਵਿੱਚ ਸੰਬੰਧ ਸੀਗੇ, ਇਸ ਗੱਲ ਜਿਹੜਾ ਵਾ ਉਹ ਸਾਨੂੰ ਹੁਣ ਪਤਾ ਲੱਗਿਆ।
ਸਰ, ਉਹਨੂੰ ਘਰ ਬੁਲਾਇਆ, ਉਹਨੇ ਕੀ ਕੀਤਾ?
ਅ, ਨਹੀਂ, ਇਹਦੇ ਬਾਰੇ ਨਹੀਂ ਆਪਾਂ ਅ, ਕੋਈ ਤੁਹਾਨੂੰ ਹੁਣ ਇਸ ਸਟੇਜ ਦੇ ਉੱਤੇ ਕਲੀਅਰ ਦੱਸ ਸਕਦੇ, ਤੇ ਕਿਉਂਕਿ ਇਹ ਉੱਥੇ ਅ, ਜਿਹੜਾ ਜੋਬਨ ਸਿੰਘ ਆ, ਇਹਨਾਂ ਦੇ ਘਰ ਦੇ ਲਾਗੋਂ ਦੀ ਹਾਈਵੇ ਲੰਘਦਾ, ਜਿੱਥੇ ਇਹ ਟਰੈਕਟਰ ਟਰਾਲੀ ਦੇ ਉੱਤੇ ਮਿੱਟੀ ਪਾਉਣ ਦਾ ਕੰਮ ਕਰਦਾ ਸੀ।
ਜੀ।
ਤੇ ਇਹਦਾ ਪਹਿਲਾਂ ਵੀ ਘਰੇ ਆਉਣ ਜਾਣ ਸੀਗਾ।
ਹੂੰ।
ਇਹ ਹੁਣ ਤਫਤੀਸ਼ ਦੇ ਦੌਰਾਨ ਜਿਹੜਾ ਵਾ ਇਹ ਗੱਲ ਨੂੰ ਅ, ਨਜ਼ਰ ਕੀਤਾ ਜਾਊਗਾ ਕਿ ਇਹ ਉੱਥੇ ਕਿਵੇਂ ਪਹੁੰਚਿਆ।
ਤੇ ਹੁਣ ਮਰਡਰ ਘਰ 'ਚ ਹੋਇਆ ਸੀ, ਕਿੱਥੇ ਹੋਇਆ ਸੀ?
ਹਾਂਜੀ, ਇਹ ਬਿਲਕੁਲ ਜੀ ਬੋਪਾਰਾਏ ਬਾਜ ਸਿੰਘ ਅ, ਬਾਹਰ ਹਾਈਵੇ ਦੇ ਲਾਗੇ ਬਹਿ ਕੇ ਆ ਜੀ, ਜਿੱਥੇ ਗੁਰਦਿਆਲ ਸਿੰਘ ਰਹਿ ਰਿਹਾ ਸੀ ਆਪਣੀ ਬੇਟੀ ਦੇ ਨਾਲ, ਉੱਥੇ ਘਰ ਦੇ ਵਿੱਚ ਇਹ ਮਰਡਰ ਹੋਇਆ।
ਤੇ ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ?
ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਇੱਕ ਸੌ ਚੌਵੀ ਅ, ਇੱਕ ਸੌ ਤਿੰਨ ਬੀਐਨਐਸ ਦੇ ਵਿੱਚ ਜਿਹੜਾ ਵਾ ਥਾਣੇ ਲੋਪੋਕੇ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਹੋਰ ਵੀ ਲੋਕ ਸ਼ਾਮਲ ਨੇ?
ਅ, ਫਿਲਹਾਲ ਜਿਹੜਾ ਹੈਗਾ ਵਾ ਸਾਨੂੰ ਇੱਕ ਹੀ ਦੋਸ਼ੀ ਜਿਹੜਾ ਗੁਰਦਿਆਲ ਸਿੰਘ ਹੈ, ਲੜਕੀ ਦਾ ਬਾਪ, ਉਹਦੇ ਬਾਰੇ ਇਹ ਜਿਹੜਾ ਵਾ ਜ਼ਾਹਰ ਹੋਇਆ ਵਾ। ਫਿਰ ਵੀ ਤਫਤੀਸ਼ ਦੇ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਪਤਾ ਲੱਗਾ ਵੀ ਲੜਕੀ ਦੇ ਪਿਓ ਨੇ ਆਪ ਸਰੈਂਡਰ ਕੀਤਾ ਵਾ?
ਅ, ਨਹੀਂ ਜੀ, ਅਸੀਂ ਇਹਨੂੰ ਅਰੈਸਟ ਕੀਤਾ ਵਾ ਤੇ ਕਿਉਂਕਿ ਸਾਨੂੰ ਇਹਦੇ ਬਾਰੇ ਜਿਹੜਾ ਵਾ ਉਹ ਜਲਦੀ ਪਤਾ ਲੱਗ ਗਿਆ ਸੀਗਾ, ਇਹਨੂੰ ਅਸੀਂ ਅਰੈਸਟ ਕੀਤਾ।
ਹੂੰ।